ਸੋ ਹੁਣ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਮੌਸਮ ਜਿਹੜਾ ਰਹਿਣ ਵਾਲਾ ਹੋਊਗਾ?
ਜੀ, ਅਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਸਾਰੇ ਰੀਜਨ ਵਿੱਚ ਹੀ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਦਾ ਇਫੈਕਟ ਜੋ ਉਹ ਦੇਖਣ ਨੂੰ ਮਿਲਿਆ। ਸੋ ਕਾਫੀ ਥਾਵਾਂ ਤੇ ਤੇਜ਼ ਹਵਾਵਾਂ ਜਾਂ ਥੋੜ੍ਹੀ ਬਹੁਤ ਜਿਹੜੀ ਬਾਰਿਸ਼ ਵੀ ਹੋਈ। ਸੋ ਹੁਣ ਵੀ ਅੱਜ ਔਰ ਕੱਲ੍ਹ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਨਰਦਰਨ ਡਿਸਟ੍ਰਿਕਟਸ ਆ, ਉਹਨਾਂ ਦੇ ਵਿੱਚ ਤੇਜ਼ ਹਵਾਵਾਂ ਜਾਂ ਹਲਕੀ ਬਾਰਿਸ਼ ਜਾਂ ਲਾਈਟਨਿੰਗ ਵਗੈਰਾ ਹੋ ਸਕਦੀ ਹੈ, ਬਟ ਬਾਕੀ ਹਿੱਸਿਆਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਔਰ ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਜੋ ਮੈਕਸਿਮਮ ਟੈਂਪਰੇਚਰ ਹੈ ਉਹ 34.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮੈਕਸਿਮਮ ਟੈਂਪਰੇਚਰ 36.5 degree centigrade ਹੈ। ਸੋ ਲਗਭਗ 1.7 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 19.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 18.7 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 0.9 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਵੈਦਰ ਕੰਡੀਸ਼ਨਸ ਜਿਹੜੀਆਂ ਨੀਅਰ ਨਾਰਮਲ ਚੱਲ ਰਹੀਆਂ ਹੈਗੀਆਂ ਨੇ, ਟੈਂਪਰੇਚਰ ਦੋਨੋਂ ਹੀ ਦਿਨ ਦਾ ਔਰ ਰਾਤ ਦਾ ਨੀਅਰ ਨਾਰਮਲ ਚੱਲ ਰਹੇ ਨੇ। ਸੋ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ 26 ਔਰ 27 ਤਰੀਕ ਦੇ ਆਸ-ਪਾਸ ਫਿਰ ਜਿਹੜਾ ਇੱਕ WD system ਦਾ ਇਫੈਕਟ ਦੇਖਣ ਨੂੰ ਸਾਨੂੰ ਮਿਲ ਸਕਦਾ ਔਰ ਉਹਦੇ ਕਰਕੇ ਪੰਜਾਬ ਦੇ ਵਿੱਚ ਕਿਤੇ ਕਿਤੇ ਫਿਰ ਜਿਹੜੀ ਹਲਕੀ ਬਾਰਿਸ਼ ਜਾਂ ਤੇਜ਼ ਹਵਾਵਾਂ ਜਾਂ ਲਾਈਟਨਿੰਗ ਹੋ ਸਕਦੀ ਹੈ। ਸੋ ਉਹਦੇ ਕਰਕੇ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਜਿਹੜੀ ਨਹੀਂ ਐਕਸਪੈਕਟ ਕਰ ਰਹੇ।
ਮੈਮ, ਆਮ ਤੌਰ ਤੇ ਜਿੱਦਾਂ ਅਪ੍ਰੈਲ ਮਹੀਨੇ ਦੇ ਵਿੱਚ ਕਿੰਨੀ ਕੁ ਜਿਹੜੀ ਆ ਬਾਰਿਸ਼ ਹੋ ਜਾਂਦੀ ਹੈ ਪੰਜਾਬ ਦੇ ਵਿੱਚ?
ਜੀ, ਅਪ੍ਰੈਲ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ ਉਹ 18.7 ਮਿਲੀਮੀਟਰ ਹੈ, ਬਟ ਇਸ ਵਾਰੀ ਹੁਣ ਤੱਕ ਸਿਰਫ 0.8 ਮਿਲੀਮੀਟਰ ਜਿਹੜੀ ਬਾਰਿਸ਼ ਅਪ੍ਰੈਲ ਮਹੀਨੇ ਦੇ ਵਿੱਚ ਹੋਈ ਹੈ, ਜਦੋਂ ਕਿ ਤੇਜ਼ ਹਵਾਵਾਂ ਜਾਂ ਲਾਈਟਨਿੰਗ ਅਸੀਂ ਆਬਜ਼ਰਵ ਕਰਦੇ ਰਹੇ ਹਾਂ ਪਿਛਲੇ ਦਿਨਾਂ ਵਿੱਚ ਵੀ, ਬਟ ਬਾਰਿਸ਼ ਜ਼ਿਆਦਾ ਨਹੀਂ ਆਬਜ਼ਰਵ ਕੀਤੀ ਗਈ।
ਮੈਮ, ਜਿਹਦਾ ਟੈਂਪਰੇਚਰ ਜਿਹੜੇ ਆ ਉਹ ਨਾਰਮਲ ਨਾਲੋਂ ਥੋੜ੍ਹੇ ਜਿਹੇ ਘੱਟ ਚੱਲ ਰਿਹਾ, ਸੋ ਇਹੀ ਕਾਰਨ ਹੈ ਵੀ ਜਿਹੜੇ ਪੱਛਮੀ ਚੱਕਰਵਾਤ ਲਗਾਤਾਰ ਆ ਰਹੇ ਨੇ, ਉਸ ਕਰਕੇ ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਹੈ। ਸੋ ਲੋਕਾਂ ਨੂੰ ਫਿਲਹਾਲ ਥੋੜ੍ਹੀ ਬਹੁਤ ਰਾਹਤ ਹੈ, ਆਉਣ ਵਾਲੇ ਦਿਨਾਂ 'ਚ ਵੀ ਰਾਹਤ ਰਹੂਗੀ?
ਬਿਲਕੁਲ ਜੀ, ਕਿਉਂਕਿ ਜਦੋਂ ਵੀ ਜਿਹੜਾ WD system develop ਹੁੰਦਾ, ਜਦੋਂ ਵੀ ਕਲਾਊਡੀ ਕੰਡੀਸ਼ਨਸ ਬਣਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆ ਜਾਂਦੀ ਹੈ, ਕਿਉਂਕਿ ਸਖਤ ਧੁੱਪ ਉਦੋਂ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਅਸੀਂ ਕੱਲ੍ਹ ਦਾ ਜਿਹੜਾ ਟੈਂਪਰੇਚਰ ਬਿਲੋ ਨਾਰਮਲ ਜਿਹੜਾ ਆਬਜ਼ਰਵ ਕੀਤਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਥੋੜ੍ਹੀ ਰਾਈਜ਼ ਐਕਸਪੈਕਟਡ ਹੁੰਦੀ ਹੈ ਜਦੋਂ ਕਲਾਊਡੀ ਕੰਡੀਸ਼ਨ ਹੁੰਦੀਆਂ ਨੇ। ਜਿਵੇਂ ਅੱਜ ਦਾ ਵੀ ਮਿਨੀਮਮ ਟੈਂਪਰੇਚਰ ਥੋੜ੍ਹਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਕਿਉਂਕਿ ਐਕਸਪੈਕਟਡ ਨੇ, ਸੋ ਕੋਈ ਸਿਗਨੀਫੀਕੈਂਟ ਚੇਂਜ ਅਸੀਂ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ।
ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਜਿਹੜਾ ਮੌਸਮ ਉਸ ਦਾ ਫਾਇਦਾ ਮਿਲੇਗਾ, ਕਿਉਂਕਿ ਫਸਲਾਂ ਕਈ ਜਗ੍ਹਾ ਤੇ ਪੱਕ ਚੁੱਕੀਆਂ ਨੇ, ਕਈ ਜਗ੍ਹਾ ਤੇ ਕਿਸਾਨਾਂ ਦੀ ਫਸਲ ਜਿਹੜੀ ਹੈ ਪੱਕ ਰਹੀ ਹੈ, ਉਹਦੇ ਵਾਸਤੇ ਜਿਹੜੀ ਧੁੱਪ ਆ ਲਾਹੇਵੰਦ।
ਜੀ, ਕਿਉਂਕਿ ਰੱਬੀ ਕ੍ਰੌਪਸ ਆਲਮੋਸਟ ਮੈਚੁਰ ਹੋ ਗਈਆਂ ਨੇ ਤੇ ਹਾਰਵੈਸਟਿੰਗ ਵੀ ਫਾਰਮਰਸ ਸਟਾਰਟ ਕਰ ਚੁੱਕੇ ਨੇ। ਸੋ ਹੁਣ ਇਹਨਾਂ ਦਿਨਾਂ ਦੇ ਵਿੱਚ ਕੋਈ ਬਾਰਿਸ਼ ਦਾ ਸਿਗਨੀਫੀਕੈਂਟ ਐਕਸਪੈਕਟਡ ਨਹੀਂ ਹੈਗੀ, ਬਟ ਜਿਹੜੀਆਂ ਤੇਜ਼ ਹਵਾਵਾਂ ਹੋ ਸਕਦੀਆਂ ਨੇ ਜਾਂ ਲਾਈਟਨਿੰਗ ਵਗੈਰਾ ਜ਼ਰੂਰ ਹੋ ਸਕਦੀ ਹੈ। ਸੋ ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਜਿਹੜਾ ਉਹਨਾਂ ਨੇ ਹਾਰਵੈਸਟਿੰਗ ਕਰਨੀ ਹੈ, ਥੋੜਾ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਕਰਨ ਔਰ ਸੈਕੰਡਲੀ ਉਹਨਾਂ ਨੂੰ ਪ੍ਰੋਡਿਊਸ ਜ਼ਰੂਰ ਨਾਲ ਨਾਲ ਸੰਭਾਲ ਲੈਣੀ ਚਾਹੀਦੀ ਹੈ, ਕਿਉਂਕਿ 26 27 ਤਰੀਕ ਨੂੰ ਫੇਰ ਜਿਹੜਾ ਥੋੜਾ ਇਫੈਕਟ WD system ਦਾ ਹੋ ਸਕਦਾ, ਤੇਜ਼ ਹਵਾ ਚੱਲ ਸਕਦੀ ਹੈ, ਲਾਈਟਨਿੰਗ ਹੋ ਸਕਦੀ ਹੈ, ਕਿਤੇ ਸ਼ਾਵਰਸ ਵੀ ਹੋ ਸਕਦੇ ਨੇ। ਸੋ ਉਹਨਾਂ ਨੂੰ ਨਾਲ ਨਾਲ ਪ੍ਰੋਡਿਊਸ ਨੂੰ ਸੰਭਾਲ ਲੈਣਾ ਚਾਹੀਦਾ ਤਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਨੇ, ਉਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ।
ਜੀ ਮੈਮ, ਲਗਾਤਾਰ ਜਿਹੜੇ ਮੌਸਮ ਦੇ ਵਿੱਚ ਜਿਹੜੀਆਂ ਬੀਤੇ ਦਿਨੀ ਵੀ ਕਾਫੀ ਥਾਵਾਂ ਤੇ ਬੱਦਲਵਾਈ ਤੇ ਬਾਰਿਸ਼ ਵਗੈਰਾ ਵੀ ਹੋਈ ਹੈ, ਸੋ ਹੁਣ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਮੌਸਮ ਜਿਹੜਾ ਰਹਿਣ ਵਾਲਾ ਹੋਊਗਾ?
ਜੀ।